ਤੇ ਅੱਜ ਬੜਾ ਅੱਛਾ ਦਿਨ ਹੈ ਸਰ 7 ਤਰੀਕ ਨੂੰ ਆਪਾਂ ਆਪਣੀਆਂ ਦੋ ਗੱਡੀਆਂ ਆਫੀਸ਼ੀਅਲੀ ਲਾਂਚ ਕੀਤੀਆਂ ਨੇ ਜਿਹੜੀ ਨਿਊ ਈਵੀ ਕਾਰਸ ਆਈਆਂ ਨੇ ਮਹਿੰਦਰਾ ਦੀ ਇੱਕ ਆਈਏ B6 ਤੇ ਦੂਜੀ ਆਈਏ XEV9 ਇਹ ਦੋਨਾਂ ਹੀ ਕਾਰਸ ਦੇ ਅੰਦਰ ਸਰ 79 ਕਿਲੋਵਾਟ ਦੀ ਬੈਟਰੀ ਦੇ ਰਹੀ ਹੈ ਕੰਪਨੀ ਟੌਪ ਮਾਡਲ ਦੇ ਅੰਦਰ ਪਰ ਤੁਸੀਂ ਇੱਕ ਵਾਰੀ ਜਦੋਂ ਇਹ ਪ੍ਰੋਡਕਟ ਨੂੰ ਦੇਖੋਗੇ ਤਾਂ ਤੁਸੀਂ ਆਪਣੇ ਵਿਜੂਅਲਾਈਜ਼ ਕਰੋਗੇ ਯਸ ਇਹ ਪ੍ਰੋਡਕਟ ਬਾਕੀ ਇਲੈਕਟ੍ਰਿਕ ਗੱਡੀਆਂ ਜਿਹੜੀ ਮਾਰਕੀਟ 'ਚ ਅਵੇਲੇਬਲ ਨੇ ਜਿਹੜੀ ਲਾਂਚ ਹੋ ਰਹੀਆਂ ਨੇ ਉਹਨਾਂ ਨਾਲੋਂ ਕਿਵੇਂ ਬਿਹਤਰ ਹੈ ਤੇ ਇਹਦੇ ਵਿੱਚ ਕੀ ਵੱਖਰੀ ਚੀਜ਼ਾਂ ਨੇ ਮੇਰਾ ਨਾਮ ਜਸਮਿੰਦਰ ਸਿੰਘ ਹੈ ਮੈਂ Mahindra ਤੋਂ ਇੱਥੇ ਨੋਵਲਟੀ ਵੀਲਸ ਦੇਖ ਰਿਹਾ ਇਲੈਕਟ੍ਰਿਕ ਕਾਰਸ ਦੇਖ ਰਿਹਾ ਹਾਂ ਨੇ ਇਸ ਟਾਈਮ ਤੇ ਅੱਜ ਬੜਾ ਅੱਛਾ ਦਿਨ ਹੈ ਸਰ 7 ਤਰੀਕ ਨੂੰ ਆਪਾਂ ਆਪਣੀਆਂ ਦੋ ਗੱਡੀਆਂ ਆਫੀਸ਼ੀਅਲੀ ਲਾਂਚ ਕੀਤੀਆਂ ਨੇ ਜਿਹੜੀ ਨਿਊ EV ਕਾਰਸ ਆਈਆਂ ਨੇ Mahindra ਦੀ ਇੱਕ ਆਈਏ B6 ਇੱਥੇ ਦੂਜੀ ਆਈਏ XUV9E ਦੋਨਾਂ ਹੀ ਕਾਰਸ ਦੇ ਅੰਦਰ ਸਰ 79 ਕਿਲੋਵਾਟ ਦੀ ਬੈਟਰੀ ਦੇ ਰਹੀ ਹੈ ਕੰਪਨੀ ਟੌਪ ਮਾਡਲ ਦੇ ਅੰਦਰ ਇਹਦੇ ਅੰਦਰ ਕੰਪਨੀ ਕਹਿ ਰਹੀ ਹੈ ਬਈ ਕਾਰ ਦੀ ਰੇਂਜ ਜਿਹੜੀ ਕੰਪਨੀ ਕਲੇਮ ਕਰ ਰਹੀ ਹੈ 650 ਕਿਲੋਮੀਟਰ ਤੇ 682 ਕਿਲੋਮੀਟਰ ਕਲੇਮ ਕਰ ਰਹੀ ਹੈ ਤੇ ਐਕਚੁਅਲ ਰੀਅਲ ਵਰਲਡ ਤੇ 500 ਕਿਲੋਮੀਟਰ ਤੋਂ ਪਲੱਸ ਰੇਂਜ ਆ ਜਾਏਗੀ ਜੋ ਕਿ ਅੱਜ ਦੀ ਡੇਟ ਤੇ ਕੰਪੀਟੀਸ਼ਨ ਇਹ ਚਾਪਾ ਕੋਈ ਵੀ ਕਾਰ ਦੇਖਣਿਆ ਤੇ ਕੋਈ ਵੀ ਇਨੇ ਕਮਿਟਮੈਂਟ ਨਾਲ ਰੇਂਜ ਆਫਰ ਨਹੀਂ ਕਰ ਰਹੀ ਜੋ ਮਹਿੰਦਰਾ ਕਰ ਰਹੀ ਹੈ ਕੰਪਨੀ ਨੇ 55 ਲੱਖ ਕਿਲੋਮੀਟਰ ਬੈਟਰੀ ਦੀ ਟੈਸਟਿੰਗ ਕੀਤੀ ਹੈ ਪਹਿਲਾਂ ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਪ੍ਰੋਡਕਟ ਲਾਂਚ ਕੀਤਾ ਹੈ ਤੇ ਤਾਂ ਜਾ ਕੇ ਉਹ ਲਾਈਫਟਾਈਮ ਵਾਰੰਟੀ ਦੇ ਰਹੇ ਨੇ ਬੈਟਰੀ ਦੇ ਅੰਦਰ ਦੇ ਹੈਵ ਥੋਰਲੀ ਟੈਸਟਡ ਦੀ ਬੈਟਰੀ ਉਹਨਾਂ ਨੇ ਨੇਲ ਪੈਨੀਟ੍ਰੇਸ਼ਨ ਟੈਸਟ ਕੀਤੇ ਨੇ ਵਾਟਰ ਇੰਗਰੈਸ ਟੈਸਟ ਕੀਤੇ ਨੇ ਹੀਟ ਟੈਸਟ ਕੀਤੇ ਨੇ ਫਾਇਰ ਟੈਸਟ ਕੀਤੇ ਨੇ ਹਰ ਤਰੀਕੇ ਦੇ ਟੈਸਟ ਕੀਤੇ ਨੇ ਸ਼ੌਕ ਟੈਸਟ ਕੀਤੇ ਨੇ ਤਾਂ ਜਾ ਕੇ ਉਹਨਾਂ ਨੇ ਕਾਰ ਲਾਂਚ ਕੀਤੀ ਹੈ ਸਾਰੀ ਸੇਫਟੀ ਫੀਚਰਸ ਦੇ ਨਾਲ ਤੇ ਕੰਪਨੀ ਬੜੀ ਪੋਜ਼ਿਟਿਵ ਹੈ ਉਹਨਾਂ ਨੇ ਟਾਰਗੇਟਸ ਵੀ ਅੱਛੇ ਰੱਖੇ ਨੇ ਤੇ ਅੱਗੇ ਚੱਲ ਕੇ ਮਤਲਬ ਕੰਪਨੀ ਐਕਸਪੈਕਟ ਕਰ ਰਹੀ ਹੈ ਕਿ ਈਵੀ ਮਾਰਕੀਟ ਵਿੱਚ ਆਪਣਾ ਡੋਮੀਨੇਸ਼ਨ ਆ ਜਾਏਗਾ ਜੇ ਆਪਾਂ ਫੀਚਰ ਦੀ ਗੱਲ ਕਰੀਏ ਤੇ ਕਾਰ ਦੇ ਅੰਦਰ ਉਹਨਾਂ ਨੇ ਫੀਚਰ ਬੜੇ ਅੱਛੇ ਪਾਏ ਹੋਏ ਨੇ ਇੱਕ ਤਾਂ ਚਾਰਜਿੰਗ ਦੀ ਜਿਹੜੀ ਕਪੈਸਿਟੀ ਹੈ 20 ਮਿੰਟਸ ਤੇ 80% ਤੱਕ ਦੀ ਚਾਰਜ ਹੋ ਜਾਂਦੀ ਹੈ ਕਾਰ ਇੰਨੀ ਫਾਸਟ ਚਾਰਜਿੰਗ ਉਹਨਾਂ ਨੇ ਦਿੱਤੀ ਹੋਈ ਹੈ ਜਿਹੜਾ सਸਪੈਂਸ਼ਨ ਪਾਇਆ ਕਾਰ ਦੇ ਅੰਦਰ ਉਹ ਰੋਡ ਤੇ ਅਕੋਰਡਿੰਗ ਆਪਣੇ ਆਪ ਅਡਾਪਟ ਹੁੰਦਾ ਰਹਿੰਦਾ ਹੈ ਅਡੈਪਟਿਵ ਸਸਪੈਂਸ਼ਨ ਆ ਜਾਂਦਾ ਹੈ ਜਿਹੜਾ ਸੌਫਟਵੇਅਰ ਪਾਇਆ ਹੈ ਉਹਨੂੰ ਕੰਪਨੀ ਨੇ ਨਾਮ ਦਿੱਤਾ ਹੈ ਮਾਇਆ ਜਿਹਨੂੰ ਆਪਾਂ ਕਹਿੰਦੇ ਆ ਮਹਿੰਦਰਾ ਆਰਟੀਫੀਸ਼ੀਅਲ ਇੰਟੈਲੀਜੈਂਸ ਇਹਦੇ ਅੰਦਰ ਕੀ ਹੁੰਦਾ ਹੈ ਸਨੈਪ ਡ੍ਰੈਗਨ ਦਾ ਜਿਹੜਾ ਉਹ ਪਾਇਆ ਕੰਪਨੀ ਨੇ ਵਿਚ ਇਜ਼ ਫਾਸਟੈਸਟ ਇਨ ਦੀ ਆਟੋਮੋਟਿਵ ਸੈਗਮੈਂਟ ਇਹਦੇ ਨਾਲ 24GB RAM ਹੈ 128GB ਦੀ ਸਪੇਸ ਦਿੱਤੀ ਹੋਈ ਹੈ ਕੰਪਨੀ ਨੇ ਸੋ ਥੈਟ ਕਸਟਮਰ ਆਪਣੀ ਚੋਇਸ ਦੀ 뮤직 ਵੀਡੀਓਜ਼ ਵਗੈਰਾ ਕੁਝ ਵੀ ਪਾ ਕੇ ਕਾਰ ਦੇ ਅੰਦਰ ਦੇਖ ਸਕਦਾ ਹੈ ਜਿਵੇਂ ਆਪਾਂ ਅਗਰ ਫੀਚਰ ਦੀ ਗੱਲ ਕਰੀਏ ਤੇ ਫੀਚਰ ਇਜ਼ ਮਲਟੀਪਲ ਫੀਚਰਸ ਨੇ ਜਿਵੇਂ ਇੱਕ ਆਟੋ ਪਾਰਕਿੰਗ ਫੀਚਰ ਹੈ ਆਪਾਂ ਕੀ ਫੋਬ ਦੇ ਨਾਲ ਰਿਮੋਟ ਦੇ ਨਾਲ ਕਾਰ ਨੂੰ ਡਰਾਈਵਰਲੈਸ ਅੱਗੇ ਤੇ ਪਿੱਛੇ ਕਰ ਸਕਨੇ ਆ ਠੀਕ ਹੈ ਆਟੋ ਪਾਰਕਿੰਗ ਫੀਚਰ ਹੈ ਕਾਰ ਤੋਂ ਉਤਰ ਕੇ ਤੁਸੀਂ ਰਿਮੋਟ ਪਾਰਕਿੰਗ ਦੇ ਥਰੂ ਕਾਰ ਨੂੰ ਆਟੋਮੈਟਿਕਲੀ ਪਾਰਕ ਵੀ ਕਰ ਸਕਦੇ ਹੋ ਠੀਕ ਹੈ ਇਸ ਤੋਂ ਇਲਾਵਾ ਸਾਊਂਡ ਸਿਸਟਮ ਬੜਾ ਅੱਛਾ ਪਾਇਆ ਹੈ ਕੰਪਨੀ ਨੇ ਜ ਹਾਰਮਨ ਕਾਰਡਨ ਦਾ 16 ਸਪੀਕਰ ਦਾ ਸਾਊਂਡ ਸਿਸਟਮ ਹੈ 1400 ਵਾਟਸ ਦੀ ਪਾਵਰ ਆਊਟਪੁੱਟ ਹੈ ਸਰ ਇਹਦਾ ਪਾਵਰ ਮਤਲਬ ਡਾਲਬੀ ਐਟਮੋ ਸਪੋਰਟ ਦੇ ਨਾਲ ਇੱਕ ਇਹੋ ਜਿਹਾ ਐਮਬੀਐਸ ਕ੍ਰੀਏਟ ਹੁੰਦਾ ਜਿਵੇਂ ਤੁਸੀਂ ਇੱਕ ਆਪਾ ਹਾਲ ਤੇ ਬੈਠੇ ਆ ਜਾਂ ਕਿਸੇ ਸਟੇਡੀਅਮ ਤੇ ਬੈਠੇ ਆ ਉਦਾਂ ਦੀ ਫੀਲ ਆਉਂਦੀ ਹੈ ਸਾਊਂਡ ਦੀ ਜੀ ਠੀਕ ਹੈ ਇਸ ਤੋਂ ਇਲਾਵਾ ਸਰ ਅਗਰ ਆਪਾਂ ਦੇਖੀਏ ਤੇ ਕਾਰ ਦੇ ਅੰਦਰ ਕੈਮਰਾ ਸਿਸਟਮ ਦਿੱਤਾ ਹੋਇਆ ਜਿਹਨੂੰ ਕੰਪਨੀ ਕਹਿੰਦੀ ਆਇਡੈਂਟੀਟੀ ਫੀਚਰ ਮੰਨ ਲਓ ਕੋਈ ਡਰਾਈਵਰ ਗੱਡੀ ਚਲਾ ਰਿਹਾ ਹੈ ਉਹਨੂੰ ਹੋ ਗਿਆ ਕਾਫੀ ਟਾਈਮ ਗੱਡੀ ਚਲਾਉਂਦੇ ਚੱਕੀ ਆ ਗਈ ਆ ਉਦਾਂ ਦੀ ਕੋਈ ਸਿਚੁਏਸ਼ਨ ਹੁੰਦੀ ਹੈ ਆਟੋਮੈਟਿਕਲੀ ਕਾਰ ਦੇ ਅੰਦਰ ਕੈਮਰਾ ਡਿਟੈਕਟ ਕਰ ਲੈਂਦਾ ਹੈ ਕਿ ਡਰਾਈਵਰ ਅਟੈਂਟਿਵ ਨਹੀਂ ਹੈ ਤੇ ਅਲਰਟ ਕਰਨਾ ਸਟਾਰਟ ਕਰ ਦਿੰਦਾ ਹੈ ਤੇ ਐਕਸੀਡੈਂਟ ਆ ਉਦਾਂ ਦੀ ਸਿਚੁਏਸ਼ਨ ਕੰਪਲੀਟਲੀ ਕਾਰ ਅਵੋਇਡ ਕਰ ਦਈ ਤੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਇੱਕ ਵਾਰੀ ਪਲੀਜ਼ ਨੋਵੈਲਟੀ व्हील्स ਵਿਜ਼ਿਟ ਕਰਿਓ ਸਰ ਵੀ ਹੈਵ ਆਵਰ ਆਊਟਲੈਟ ਐਟ ਟੰਡਾਰੀ ਜੀਟੀ ਰੋਡ ਇੱਕ ਹੈਗਾ ਮਲਹਾਰ ਰੋਡ ਤੇ ਤੇ ਇੱਕ ਸਾਊਥ ਸਿਟੀ ਹੈ ਸਰ ਸੋ ਐਸ ਪਰ ਯੋਰ ਕਨਵੀਨੀਅੰਸ ਤੁਸੀਂ ਕੋਈ ਵੀ ਲੋਕੇਸ਼ਨ ਆਊਟਲੈਟ ਜਾਓ ਉੱਥੇ ਕਾਰਸ ਰੈਡੀਲੀ ਅਵੇਲੇਬਲ ਨੇ ਫਾਰ ਟੈਸਟ ਡਰਾਈਵ ਸੋ ਵੀ ਹੈਵ ਬੋਥ ਦਾ ਕਾਰਸ ਹੈਵ ਲੇਬਲ ਵਿਦ ਅਸ ਥੈਟ ਇਜ਼ B6 ਐਂਡ XCV9E ਤੁਹਾਨੂੰ ਇਮੀਡੀਏਟਲੀ ਟੈਸਟ ਡਰਾਈਵ ਕਰਾਈ ਜਾਏਗੀ ਤੇ ਸਾਰੇ ਫੀਚਰਸ ਨੂੰ ਇੱਕ ਵਾਰੀ ਜ਼ਰੂਰ ਐਕਸਪਲੋਰ ਕਰਿਓ ਸਰ ਥੈਂਕ ਯੂ ਸੋ ਮਚ ਸਰ ਜੀ ਜੀ ਸਰ ਮੇਰਾ ਨਾਮ ਅਮੀ ਚੈ ਸਿੰਘ ਹੈ ਡਾਇਰੈਕਟਰ ਨੋਵਲਟੀ व्हील्स ਮਹਿੰਦਰਾ ਲੁਧਿਆਣਾ ਲੁਧਿਆਣਾ ਕਿ ਅੱਜ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਵਿੱਚ ਸਨਮਾਨਯੋਗ ਡੀਆਈਜੀ ਸਰ ਸਾਡੇ ਕੋਲ ਆਏ ਸਾਡੀ ਅੱਜ ਮਹਿੰਦਰਾ ਦੀਆਂ ਦੋ ਨਵੀਆਂ ਗੱਡੀਆਂ ਲਾਂਚ ਹੋਈਆਂ ਨੇ ਇਲੈਕਟ੍ਰਿਕ ਵਹੀਕਲਸ ਲਾਂਚ ਹੋਈਆਂ ਨੇ ਦੇਖੋ ਇਲੈਕਟ੍ਰਿਕ ਵਹੀਕਲਸ ਤਾਂ ਬਹੁਤ ਸਾਰੀਆਂ ਲਾਂਚ ਹੋ ਰਹੀਆਂ ਨੇ ਔਰ ਸਾਰੀ ਦੁਨੀਆ ਨੂੰ ਪਤਾ ਹੈ ਬਟ ਮੈਂ ਇਹ ਕਹਿਣਾ ਚਾਹਾਂਗਾ ਜਿਹੜੀ ਇਹ ਇਲੈਕਟ੍ਰਿਕ ਗੱਡੀਆਂ ਨੇ ਤੁਸੀਂ ਆਪੇ ਆ ਕੇ ਇਹਨਾਂ ਦਾ ਫਰਕ ਦੇਖੋ ਮੋਰ ਥੈਨ ਕਿ ਐਸੀ ਕੁਝ ਕਹੀਏ ਜਾਂ ਅਸੀਂ ਆਪਣੀ ਤਾਂ ਪ੍ਰੋਡਕਟ ਹੀ ਸਵਿਫਟ ਕਰਾਂਗੇ ਕਰਾਂਗੇ ਬਟ ਤੁਸੀਂ ਇੱਕ ਵਾਰੀ ਜਦੋਂ ਇਹ ਪ੍ਰੋਡਕਟ ਨੂੰ ਦੇਖੋਗੇ ਤਾਂ ਤੁਸੀਂ ਆਪਣੇ ਵਿਜੂਅਲਾਈਜ਼ ਕਰੋਗੇ ਯਸ ਇਹ ਪ੍ਰੋਡਕਟ ਬਾਕੀ ਇਲੈਕਟ੍ਰਿਕ ਗੱਡੀਆਂ ਜਿਹੜੀ ਮਾਰਕੀਟ ਚ ਅਵੇਲੇਬਲ ਨੇ ਜਿਹੜੀ ਲਾਂਚ ਹੋ ਰਹੀਆਂ ਨੇ ਉਹਨਾਂ ਨਾਲੋਂ ਕਿਵੇਂ ਬਿਹਤਰ ਹੈ ਤੇ ਇਹਦੇ ਵਿੱਚ ਕੀ ਵੱਖਰੀ ਚੀਜ਼ਾਂ ਨੇ ਜੋ ਫੀਚਰਸ ਇਸ ਗੱਡੀਆਂ ਦੇ ਵਿੱਚ ਨਹੀਂ ਮੈਂ ਸਿਰਫ ਇੰਨੀ ਗੱਲ ਕਹਿ ਤੱਕ ਮੈਂ ਸਭ ਨੂੰ ਜੋ ਫੀਚਰ ਹੈ ਨਾ ਗੱਡੀਆਂ ਦੇ ਵਿੱਚ ਨੇ B6 ਐਂਡ XCV9 ਐਨਾ ਉਹ ਫੀਚਰ ਇਸ ਵੇਲੇ ਐਟ ਪ੍ਰੈਜ਼ੈਂਟ ਜਿੰਨੀ ਗੱਡੀਆਂ ਵੀ ਅਵੇਲੇਬਲ ਨਹੀਂ ਇਵਨ ਤੁਸੀਂ ਮਹਿੰਗੀ ਤੋਂ ਮਹਿੰਗੀ ਮਰਸੀਡੀਜ਼ ਲੈ ਲਓ ਆਡੀ ਲੈ ਲਓ BMW ਲੈ ਲਓ ਲੈਕਸਸ ਲੈ ਲਓ ਉਹਨਾਂ ਦੀ ਜਿਹੜੀ ਇਲੈਕਟ੍ਰਿਕ ਗੱਡੀਆਂ ਨੇ ਉਹਨਾਂ ਵਿੱਚ ਵੀ ਇਹ ਫੀਚਰ ਅਵੇਲੇਬਲ ਨਹੀਂ ਹੈ ਕਿਨੇ ਐਂਡ ਮੈਂ ਸਭ ਨੂੰ ਰਿਕੁਐਸਟ ਕਰਾਂਗਾ ਆਪ ਤੁਹਾਡੇ ਮਾਧਿਅਮ ਤੋਂ ਲੁਧਿਆਣਾ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਤੁਸੀਂ ਸਭ ਨੇ ਸਾਨੂੰ ਬੜਾ ਸਤਿਕਾਰ ਬੜਾ ਪ੍ਰੇਮ ਬੜਾ ਪਿਆਰ ਦਿੱਤਾ ਨੋਵਲਟੀ व्हील्स ਨੂੰ ਲੁਧਿਆਣਾ ਦੇ ਵਿੱਚ ਤੁਸੀਂ ਪਲੀਜ਼ ਸਾਡੇ ਸ਼ੋਰੂਮ ਸਾਡੇ ਤਿੰਨ ਸ਼ੋਰੂਮ ਨੇ ਸਾਊਥ ਸਿਟੀ ਲੁਧਿਆਣਾ ਐਂਡ ਮਲਾਰ ਰੋਡ ਦੇ ਉਤੇ ਐਂਡ ਇਕਟੈਂਡਰੀ ਕਲਾ ਦੇ ਵਿੱਚ ਜੀਟੀ ਰੋਡ ਦੇ ਉੱਤੇ ਮੇਨ ਸ਼ੋਰੂਮ ਹੈ ਆਪ ਜੀ ਸਾਡੇ ਕਿਸੇ ਵੀ ਸ਼ੋਰੂਮ ਦੇ ਵਿੱਚ ਵੀ ਆ ਕੇ ਦੋਵੇਂ ਗੱਡੀਆਂ ਦੇ ਵਿੱਚੋਂ ਕੋਈ ਵੀ ਗੱਡੀ ਟੈਸਟ ਡਰਾਈਵ ਕਰ ਸਕਦੇ ਹੋ ਐਂਡ ਟੈਸਟ ਡਰਾਈਵ ਕਰਕੇ ਮੈਂ ਇਸ ਗੱਲ ਦੇ ਉੱਤੇ ਸ਼ੋਰ ਹੈ ਜੇ ਤੁਸੀਂ ਪਲੈਨਿੰਗ ਕਰ ਰਹੇ ਹੋ ਇਲੈਕਟ੍ਰਿਕ ਵਹੀਕਲ ਲਾਂਚ ਬਾਏ ਕਰਨ ਵਾਸਤੇ ਜੇ ਤੁਹਾਡੇ ਮਨ ਵਿੱਚ ਥੋੜਾ ਬੋਤਾਂ ਵੀ ਸ਼ੱਕ ਹੈਗਾ ਉਹ ਵੀ ਰੇਂਜ ਨੂੰ ਲੈ ਕੇ ਕਿਸੇ ਚੀਜ਼ ਨੂੰ ਲੈ ਕੇ ਉਹ ਸਾਰੇ ਤੁਹਾਡੇ ਸ਼ੱਕ ਦੂਰ ਹੋਣਗੇ ਐਂਡ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ 14th Feb ਤੋਂ ਇਹਨਾਂ ਦੀ ਬੁਕਿੰਗ ਚਾਲੂ ਹੈ ਐਂਡ ਆਮ ਸ਼ੋਰ ਕਿ ਤੁਸੀਂ ਆਪਣੀ ਬੁਕਿੰਗ ਡੈਫੀਨਿਟਲੀ ਕਰਾਓਗੇ ਅਗਰ ਤੁਹਾਡੇ ਮਨ ਵਿੱਚ ਕੋਈ 10% ਵੀ ਪਲਾਨ ਹੈ ਨ ਇਲੈਕਟ੍ਰਿਕ ਵਹੀਕਲ ਨਦਰਲੈਂਡ ਦਾ ਤੇ 90% ਕਨਫਿਊਜ਼ਨ ਹੈ ਤੁਸੀਂ ਇੱਕ ਵਾਰੀ ਇਸ ਗੱਡੀਆਂ ਦੀ ਟੈਸਟ ਡਰਾਈਵ ਜ਼ਰੂਰ ਲਓ ਐਂਡ ਤੁਹਾਡੀ ਸਾਰੀ ਕਨਫਿਊਜ਼ਨ ਦੂਰ ਹੋ ਜਾਏਗੀ ਜੀ